ਲੋ ਜੀ, ਅੱਜ ਹੋ ਗਈ ਤਰੀਕ ਸੋਲਾਂ ਤਰੀਕ, ਦਿਨ ਐਤਵਾਰ। ਮੀਂਹ ਪੈ ਰਿਹਾ, ਬੂੰਦਾਬਾਂਦੀ ਹੋ ਰਹੀ ਆ ਤੇ ਅੱਜ ਆਪਣੇ ਕੰਮ ਵਾਲੇ ਬੰਦੇ ਆਏ ਨਹੀਂ ਹੈਗੇ ਤੇ ਕੱਲ੍ਹ ਆ ਗਏ। ਤੇ ਕੱਲ੍ਹ ਜਿਹੜਾ ਮਾੜਾ ਮੋਟਾ ਕੰਮ ਕਰਕੇ ਗਏ ਆ, ਉਹ ਤੁਹਾਨੂੰ ਦਿਖਾ ਦਿੰਦੇ ਆ। ਤੇ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀ ਹੁਣੇ ਆ ਕੇ ਵੜੇ ਆ ਘਰ ਹਜੇ। ਮੀਂਹ ਨੇ, ਮੌਸਮ ਨੇ ਕੰਮ ਖਰਾਬ ਕਰਿਆ ਹੋਇਆ, ਨਹੀਂ ਤਾਂ ਅੱਜ ਵੀ ਆ ਜਾਣਾ ਤਾਂ ਉਹਨਾਂ ਨੇ। ਤੇ ਸਮਾਨ ਜਿਵੇਂ ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਆ, ਕਰੇਲਾ ਮੀਂਹ ਕਰਕੇ ਗਿਰਿਆ ਹੋਇਆ, ਪਾਣੀ ਭਰ ਜਾਂਦਾ ਫਿਰ ਵੀ। ਆਪਾਂ ਜਿਹੜਾ ਟਾਈਲਾਂ ਟੂਲਾਂ ਆਪਣੀਆਂ ਲੈ ਆਏ, ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਗਾਹਾਂ ਗਾਹਾਂ ਤੁਸੀਂ ਦੇਖੇ ਲੈਣੀਆਂ ਵੀ ਕਿੱਦਾਂ ਦੀਆਂ ਲੱਗਦੀਆਂ ਕਈਆਂ ਜੀਆਂ। ਤੇ ਜਿਹੜਾ ਬਾਕੀ ਸਮਾਨ ਆ, ਉਹ ਵੀ ਆਪਾਂ ਆਪਣੇ ਇੱਧਰ ਗੈਰਜ 'ਚ ਰੱਖਤਾ। ਤਕਰੀਬਨ ਆਪਣਾ ਜਿਹੜਾ ਘਰ ਦਾ ਸਮਾਨ ਆ, ਉਹ ਨੱਬੇ ਪਰਸੈਂਟ ਆਪਾਂ ਸਮਾਨ ਲੈ ਆਏ, ਦਸ ਕੁ ਪਰਸੈਂਟ ਰਹਿ ਗਏ ਆ, ਮਾੜੀਆਂ ਮੋਟੀਆਂ ਟਾਕੀਆਂ ਟੁੱਕੀਆਂ। ਸਮਾਨ ਸਾਰਾ ਗੈਰਜ ਭਰ ਛੱਡਿਆ, ਠੀਕ ਆ। ਤੇ ਅੰਦਰ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ ਆਪਾਂ ਵੀ ਕਿੰਨਾ ਕੁ ਕੰਮ ਸੋਨੂ ਨੇ ਕਰਤਾ ਦਾ। ਮੀਂਹ ਕਰਕੇ ਹਨੇਰਾ ਹੋਊਗਾ ਅੰਦਰ ਵੀ ਥੋੜ੍ਹਾ ਜਿਹਾ। ਲਓ ਜੀ, ਆਹ ਹੈਗੀ ਆਪਣੀ ਕਿਚਨ। ਜਿਵੇਂ ਆਪਾਂ ਤੁਹਾਨੂੰ ਦੱਸਿਆ ਤਾਂ ਵੀ ਜਿਹੜੀ ਹੁਣ ਕੰਧ ਆ, ਉਹ ਪਹਿਲਾਂ ਆਹ ਸਮਿੰਟ ਜਿਹਾ ਪਾ ਕੇ, ਕੱਚਾ ਜਿਹਾ ਕਰਕੇ, ਮਸੈਤੋ ਪਾ ਕੇ ਬਾਅਦ ਚੋਂ ਕੰਧ ਕਰੂੰਗੇ। ਤੇ ਇੰਨਾ ਕੁ ਇੱਧਰ ਇੱਧਰ ਆਪਣਾ ਪੈ ਗਿਆ ਜੀ ਸਮਿੰਟ ਤੇ ਆਹ ਵਾਲਾ ਪਾਸਾ ਰਹਿ ਗਿਆ ਇੱਧਰ। ਤੇ ਅੰਦਰ ਵੀ ਆਪਣਾ ਸਾਰਾ ਤਕਰੀਬਨ ਡਨ ਹੀ ਆ ਕੰਮ। ਆਹ ਬਾਥਰੂਮ 'ਚ ਵੀ ਪੈ ਗਿਆ ਤੇ ਇੱਧਰ ਕਮਰਿਆਂ 'ਚ ਵੀ ਫਿਨਿਸ਼ ਆ ਕੰਮ ਤੇ ਲਵਾਂਦਰੀ ਆ। ਤੇ ਇੱਧਰ ਆਪਣਾ ਦੂਜਾ ਕਮਰਾ ਆ ਗਿਆ। ਤੇ ਹੁਣ ਸੋਨੂੰ ਕਹਿੰਦਾ ਵੀ ਆ ਨਿਬੇੜ ਕੇ ਆਪਾਂ ਟਾਕੀਆਂ ਟੁਕੀਆਂ ਜਾਂ ਕੰਧਾਂ ਦਾ ਕਰਾਂਗੇ ਕੰਮ, ਜਿਹੜੀਆਂ ਕੰਧਾਂ ਨੂੰ ਪਲਾਸਟਰ ਪਲੂਸਟਰ ਦੁਬਾਰਾ ਹੋਣਾ ਸਾਰਾ, ਟਾਕੀਆਂ ਦਾ ਕੰਮ। ਤੇ ਇੱਥੇ ਜਿਹੜੇ ਪੈਪ ਪੂਪ ਛੱਡਣੇ ਆ, ਉਹ ਛੱਡੂਗਾ ਆਪਣੇ ਗੈਸ ਗੂਸ ਵਾਲੇ ਕਿਚਨ ਦੇ ਵਿੱਚ, ਕਿਚਨ ਦਾ ਕੰਮ ਰਹਿੰਦਾ। ਤੇ ਇੱਧਰਲੇ ਪਾਸੇ ਨਾ ਮਟੀਰੀਅਲ ਆਪਣੇ ਵੱਧ ਪਿਆ। ਆਹ ਜਿਹੜਾ ਪਾਸਾ ਹੈ ਨਾ ਬਾਥਰੂਮ ਵਾਲਾ ਹੋਇਆ, ਬਾਥਰੂਮ 'ਚ ਬਹੁਤ ਜ਼ਿਆਦਾ ਪਿਆ। ਇੱਧਰ ਕਮਰਿਆਂ 'ਚ ਇਹ ਪਾਸਾ ਆਪਣਾ ਨੀਵਾਂ ਤਾ, ਜਿਹੜਾ ਆਹ ਵਾਲਾ ਪਾਸਾ, ਇਹ ਪਾਸਾ ਹੈਗਾ ਆਪਣਾ ਉੱਚਾ। ਫਿਰ ਉਹਦੇ ਕਰਕੇ ਕੰਮ ਰੁਕਿਆ ਵੀ ਮੀਂਹ ਕਰਕੇ ਵੀ ਰੁਕ ਗਿਆ ਕੱਲ੍ਹ। ਮਾੜੀ ਮੋਟੀ ਆਪਾਂ ਜਿਹੜੀ ਵੀਡੀਓ ਅਟੈਚ ਕਰ ਦਾਂਗੇ ਨਾਲ ਇਹਦੇ ਵਿੱਚ ਵੀ। ਇਹ ਜਿਹੜੇ ਪੈਪ ਆ ਹੁਣ ਆਪਾਂ ਨੂੰ ਨੀਵੇਂ ਕਰਨੇ ਪੈਣੇ ਆ, ਉਹ ਫਿਰ ਨੀਵੇਂ ਕਰਨਗੇ ਤੇ ਉਹ ਤੋਂ ਬਾਅਦ ਜਿਹੜਾ ਇਹ ਸਾਰਾ ਇੱਥੇ ਫਿਰ ਪਊਗਾ।
ਜਿਹੜਾ ਫਰਸ਼ ਜਿਹਾ ਪੈਣਾ ਇਹ ਕੱਚਾ ਆ, ਤੇ ਬਿਜਲੀ ਵਾਲਾ ਕੰਮ ਡੰਨੇ ਆ ਤਕਰੀਬਨ। ਤੇ ਇਹ ਵਾਲੀ ਆਪਾਂ ਵੀਡੀਓ ਕੱਲ੍ਹ ਨੂੰ ਅਟੈਚ ਕਰ ਦਾਂਗੇ, ਜਿਹੜੀ ਆਪਾਂ ਕੱਲ੍ਹ ਨੂੰ ਬਣਾਉਣੀ ਆ ਸੋਮਵਾਰ ਵਾਲੀ, ਤੇ ਤੁਹਾਨੂੰ ਤੁਹਾਨੂੰ ਤਕਰੀਬਨ ਪਰਸੋਂ ਨੂੰ ਦੇਖਣ ਨੂੰ ਮਿਲੂਗੀ ਇਹ ਵੀਡੀਓ। ਇੰਨਾ ਕੁ ਕੰਮ ਆਪਣਾ ਹੋ ਚੁੱਕਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਿਨ ਹੈਗਾ ਜੀ ਸੋਮਵਾਰ, ਤਰੀਕ ਸਤਾਰਾਂ, ਤੇ ਮੌਸਮ ਵਧੀਆ ਹੋਇਆ ਹੋਇਆ ਪੂਰਾ। ਘਰ ਪਹੁੰਚ ਗਏ ਆਪਾਂ, ਕੰਮ ਤੋਂ ਆ ਗਏ। ਤੇ ਆ ਸੋਨੂੰ ਨਹੀਂ ਲੱਗੇ ਹੋਏ ਆ ਇੱਧਰ। ਇੱਧਰ ਅੱਜ ਆਪਣਾ ਵੀਰ ਵੀ ਆਇਆ ਬੜਾ ਨਾਲ ਸੋਨੂੰ ਦੇ। ਤੇ ਇੱਧਰ ਆਪਣਾ ਪੈ ਗਿਆ ਤਾਂ ਜੀ ਆਹ ਫਰਸ਼ ਸਾਲੇ 'ਚ। ਇੱਕ ਵਾਰੀ ਪਹਿਲਾਂ ਅੰਦਰ ਆ ਸੋਨੂੰ ਚੜ੍ਹ ਸਕਦੇ ਇਹਦੇ ਪਰ ਹੈ ਨਾ ਹੁਣ ਤਾਂ, ਹਨਾ? ਇੱਧਰ ਆ ਗਿੱਲਾ ਹੈ ਨਾ।
ਪਰਲੀ ਸਾਈਡ ਬੱਸ ਇੱਧਰ ਨਾ ਜਾਓ।
ਹਾਂ ਹਾਂ ਹਾਂ, ਇੱਧਰ ਨੂੰ ਮੈਂ ਵਾਪਸ ਆਵਾਂ, ਠੀਕ ਆ। ਆ ਨਿਬੜ ਗਿਆ ਜੀ ਅੰਦਰ ਸਾਰਾ ਆਪਣਾ ਫਰਸ਼ਾਂ ਦਾ। ਆ ਬਾਥਰੂਮ 'ਚ ਵੀ ਹੋ ਗਿਆ ਕੰਮ ਡਨ। ਆ ਦੋਹੇ ਕਮਰੇ ਹੋ ਗਏ। ਇੱਧਰ ਹੁਣ ਅੱਜ ਸੋਨੂੰ ਨਹੀਂ ਲੱਗੇ ਹੋਏ ਆ ਜੀ ਇੱਧਰ ਅੱਜ ਆਪਣੇ ਕਿਚਨ ਵਾਲੇ ਗੈਸ ਦੇ ਪੁਆਇੰਟ ਛੱਡਣ, ਫਿਰ ਉਹ ਉੱਥੇ ਉਹਨਾਂ ਦਾ ਰਹਿੰਦਾ ਉੱਥੇ ਵੀ ਜਿਹੜਾ ਹੁਣ ਇਹ ਰਹਿ ਗਿਆ। ਅੱਜ ਨਿਬੜ ਜੂਗਾ ਸੋਨੂੰ, ਹਨਾ?
ਹਾਂ ਵੀਰੇ, ਕੋਸ਼ਿਸ਼ ਤਾਂ ਪੂਰੀ ਆ।
ਲੈ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਿਓ ਇੱਕ ਵਾਰੀ ਸਾਰਿਆਂ ਨੂੰ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਆ। ਇਹ ਆਪਣਾ ਜੀ ਇੱਧਰ ਹੁਣ ਗੈਸ ਦੇ ਪੁਆਇੰਟ ਛੱਡ ਰਹੇ ਆ। ਬਸ ਨਾਲ ਦੀ ਡਿਸਟਰਬ ਤਾਂ ਕਰਨਾ ਹੀ ਨਹੀਂ ਜਮਾਂ ਹੀ ਆਪਾਂ ਨੇ, ਬਸ ਤੂੰ ਕਰੀ ਜਾਓ, ਆਪਾਂ ਨੇ ਇੱਕਣੀ ਬਣਾ ਦੇਣੀ ਵੀਡੀਓ ਕੰਮ ਕਰਦੇ ਕਰਦੇ। ਇਹ ਬਾਹਰ ਤੇ ਹੈ ਨਾ ਮੇਨ ਪੁਆਇੰਟ ਇਹਦਾ ਬਾਹਰ ਤੇ ਉਹ ਲੱਗਣਾ, ਹੀਟਰ ਚ ਆਉਣਾ ਪਾਈਪ।
ਬੋਇਲਰ।
ਹਾਂ,
ਮੈਂ ਤਾਂ ਵੀਰੇ ਮਾੜਾ ਜਿਹਾ ਤੱਕ ਨਹੀਂ ਤੱਕ ਨਹੀਂ।
ਇੱਧਰ ਵਾਲਾ ਤਾਂ ਫਿਰ ਫਿਰ ਉਹ ਭੰਨ ਤੋੜ ਕਰੇ ਤੇ ਬਾਅਦ ਹੋਊਗਾ ਨਾ ਇੱਧਰ ਵਾਲਾ ਆਹ।
ਹੋ ਗਿਆ ਨਹੀਂ? ਚੱਲ।
ਤੇ ਉਹਦੇ 'ਚ ਆਪਣਾ ਕਲਈਏ 'ਚ ਚਲੇ ਜਾਣਾ, ਇੱਕ ਪੁਆਇੰਟ ਆਪਾਂ ਨੇ ਇੱਥੇ ਛੱਡ ਦੇਣਾ ਹਨਾ। ਹਾਂ, ਠੀਕ ਆ, ਠੀਕ ਆ। ਸੋਨੂੰ ਹੋ ਗਿਆ ਤਾਂ ਢਿੱਲਾ, ਸੋਨੂੰ ਦੀ ਪੈ ਗਿਆ ਤਾਂ ਅੱਖ 'ਚ ਕਚਰਾ। ਦੋ ਦਿਨ ਹੁਣ ਆਪਣਾ ਕੰਮ ਵੀ ਤਾਂ ਹੀ ਬੰਦ ਰਿਹਾ, ਕੁਛ ਮੀਂਹ ਨੇ ਵੀ ਉਲਝਾਏ ਹੋਏ ਤੇ ਤੇ ਕੰਮ ਖਿੱਚ ਦੇਣਾ ਹੁਣ ਤਾਂ ਨੇ।
ਆ ਬਜਰੀ ਵਾਲਾ ਇੱਥੇ ਤਾਂ ਹੀ ਉਦਣ ਬੜਾ ਪਿਆ ਸਾਡੇ ਤਾਂ।
ਕਿਹੜਾ?
ਆਹਾ ਆ ਬੜਾ ਇੱਥੇ ਇੱਥੇ ਰ- ਰੱਖਿਆ ਹੋਇਆ ਇਹਨਾਂ ਨੇ।
ਅੱਛਾ।
ਬਸ ਜਾ ਕੇ ਗੱਡੀ ਲਾਓ, ਬਸ ਆਪਣਾ ਗੇਰ ਦੋ।
ਆਈ ਦਿਹਾੜੀ ਦੇ ਚਾਰ ਗੇੜ ਲਾ। ਇੱਦਾਂ ਤਾਂ ਨਹੀਂ ਕਹਿੰਦੇ ਵੀ ਦੋ ਵਾਰੀ ਇਹ ਸੁੱਟਣਾ, ਇਹ ਕਰ।
ਨਹੀਂ ਨਹੀਂ, ਕੁਛ ਵੀ ਨਹੀਂ।
ਚੱਲ ਫਿਰ ਠੀਕ ਹੈ।